ਕਿਸਾਨ ਵੀਰਾਂ ਨੂੰ ਇਹ ਵੀ ਅਪੀਲ ਕਰਦਾ ਵੀ ਕੋਈ ਵੀ ਜਿਹੜਾ ਇਨਪੁਟ ਆ, ਚਾਹੇ ਉਹ ਖਾਦ ਆ, ਚਾਹੇ ਉਹ ਬੀਜ ਆ, ਚਾਹੇ ਉਹ ਦਵਾਈਆਂ, ਉਹ ਬਿੱਲ ਤੇ ਜ਼ਰੂਰ ਲੈਣ।
ਇੱਕ ਪਾਸੇ ਜਿੱਥੇ ਝੋਨੇ ਦਾ ਸੀਜ਼ਨ ਚੱਲ ਰਿਹਾ ਹੈ ਤੇ ਉੱਥੇ ਹੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਅਤੇ ਪੰਜਾਬ ਖੇਤੀਬਾੜੀ ਵਿਭਾਗ ਵੱਲੋਂ ਸਿਫਾਰਿਸ਼ ਬੀਜਾਂ ਨੂੰ ਹੀ ਵਰਤਣ ਸੰਬੰਧੀ ਕਿਸਾਨਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ। ਉੱਥੇ ਹੀ ਇਹਨਾਂ ਕੁਝ ਵੈਰਾਈਟੀਆਂ ਦੇ ਨਾਂ ਤੇ, ਖਾਦਾਂ ਦੇ ਨਾਂ ਤੇ ਕਿਸਾਨਾਂ ਨਾਲ ਠੱਗੀ ਮਾਰਨ ਦੇ ਮਾਮਲੇ ਸਾਹਮਣੇ ਆਏ ਨੇ, ਜਿਸ ਨੂੰ ਲੈ ਕੇ ਹੁਣ ਖੇਤੀਬਾੜੀ ਵਿਭਾਗ ਸਖਤ ਹੁੰਦਾ ਵਿਖਾਈ ਦੇ ਰਿਹਾ ਹੈ। ਉੱਥੇ ਹੀ ਲਗਾਤਾਰ ਛਾਪੇਮਾਰੀ ਕਰਕੇ ਸੈਂਪਲ ਵੀ ਭਰੇ ਜਾ ਰਹੇ ਨੇ, ਜਿਸ ਦੀ ਪੁਸ਼ਟੀ ਲੁਧਿਆਣਾ ਦੇ ਖੇਤੀਬਾੜੀ ਅਫਸਰ ਪ੍ਰਕਾਸ਼ ਸਿੰਘ ਨੇ ਕੀਤੀ ਹੈ ਕਿ ਹੁਣ ਤੱਕ ਕਈ ਦੁਕਾਨਾਂ ਅਤੇ ਗੋਦਾਮਾਂ ਤੇ ਛਾਪੇਮਾਰੀ ਕੀਤੀ ਗਈ ਤੇ ਸੱਤਰ ਤੋਂ ਵੱਧ ਖਾਦ ਦੇ ਨਮੂਨੇ ਲਏ ਗਏ, ਜਿਨ੍ਹਾਂ ਚੋਂ ਦਸ ਦੇ ਵੱਧ ਨਮੂਨੇ ਫੇਲ ਪਾਏ ਗਏ। ਉੱਥੇ ਹੀ ਫਿਰ ਦੋ ਸੌ ਦਸ ਦੇ ਕਰੀਬ ਬੀਜਾਂ ਦੇ ਸੈਂਪਲ ਭਰੇ ਨੇ, ਜਿਨ੍ਹਾਂ ਚੋਂ ਅੱਠ ਦਸ ਸੈਂਪਲ ਫੇਲ ਪਾਏ ਨੇ। ਉਹਨਾਂ ਕਿਹਾ ਕਿ ਵਿਭਾਗ ਦੇ ਨਿਯਮਾਂ ਮੁਤਾਬਕ ਅਸੀਂ ਕਾਰਵਾਈ ਲਈ ਸਿਫਾਰਿਸ਼ ਕਰ ਦਿੱਤੀ ਹੈ।
ਜਿੱਥੋਂ ਤੱਕ ਕਿਸਾਨ ਵੀਰਾਂ ਨੂੰ ਫਸਲ ਝੋਨੇ ਦੀ ਲਵਾਈ ਸ਼ੁਰੂ ਚੱਲ ਰਹੀ ਆ, ਕਿਸਾਨ ਵੀਰਾਂ ਨੂੰ ਇਹ ਵੀ ਅਪੀਲ ਕਰਦਾ ਵੀ ਕੋਈ ਵੀ ਜਿਹੜਾ ਇਨਪੁਟ ਆ, ਚਾਹੇ ਉਹ ਖਾਦ ਆ, ਚਾਹੇ ਉਹ ਬੀਜ ਆ, ਚਾਹੇ ਉਹ ਦਵਾਈਆਂ, ਉਹ ਬਿੱਲ ਤੇ ਜ਼ਰੂਰ ਲੈਣ, ਕਿਉਂਕਿ ਕੱਲ੍ਹ ਨੂੰ ਵੀ ਕੋਈ ਦਵਾਈ, ਬੀਜ ਜਾਂ ਖਾਦ ਦਾ ਕਿਸੇ ਪ੍ਰਕਾਰ ਦੀ ਸਾਨੂੰ ਕੋਈ ਮਾੜੇ ਦੀ ਸ਼ਿਕਾਇਤ ਆਉਂਦੀ ਆ ਤਾਂ ਅਸੀਂ ਉਸ ਦੀ ਕਾਰਵਾਈ ਬਿੱਲ 'ਤੇ ਹੀ ਕਰ ਸਕਦੇ ਹਾਂ। ਜਿਵੇਂ ਇਸੇ ਤਹਿਤ ਅਸੀਂ ਖਾਦਾਂ, ਦਵਾਈਆਂ ਅਤੇ ਬੀਜਾਂ ਦੇ ਸੈਂਪਲ ਭਰੇ ਆ ਅਤੇ ਸਾਡੇ ਬਹੁਤ ਸਾਰੇ ਸੈਂਪਲ ਖਾਦਾਂ, ਦਵਾਈਆਂ ਅਤੇ ਬੀਜਾਂ ਦੇ ਫੇਲ ਹੋਏ ਆ। ਉਹਨਾਂ ਮੁਤਾਬਕ ਉਹਨਾਂ ਦੇ ਸਾਡੇ ਵਿਭਾਗ ਵੱਲੋਂ ਬੀਜ ਦੇ ਸੰਬੰਧ ਵਿੱਚ ਸੀਡ ਕੰਟਰੋਲ ਉੱਨੀ ਸੌ ਤਿਰਾਸੀ, ਕੀਟਨਾਸ਼ਕ ਦੇ ਸੰਬੰਧ ਵਿੱਚ ਇਨਸੈਕਟੀਸਾਈਡ ਐਕਟ ਉੱਨੀ ਸੌ ਅਠਾਹਠ, ਖਾਦਾਂ ਦੇ ਸੰਬੰਧ ਵਿੱਚ ਸੀਡ ਕੰਟਰੋਲ ਆਰਡਰ ਉੱਨੀ ਸੌ ਪਚਾਸੀ ਦੇ ਤਹਿਤ ਕਾਰਵਾਈ ਲਿਆਂਦੀ ਜਾਵੇਗੀ ਅਤੇ ਫਰਮਾਂ ਖਿਲਾਫ ਸਖਤ ਕਾਰਵਾਈ ਕਰਦੇ ਹੋਏ ਕਿਸਾਨਾਂ ਨੂੰ ਇਸ ਸੰਬੰਧੀ ਪੂਰਾ ਇਨਸਾਫ ਦਿੱਤਾ ਜਾਵੇਗਾ।
ਸਰ, ਹੁਣ ਤੱਕ ਕਿੰਨੇ ਕੁ ਕੇਸ ਸਾਹਮਣੇ ਆ ਚੁੱਕੇ ਨੇ?
ਸਰ, ਕਿੰਨੇ ਸੈਂਪਲ ਜਿਹੜੇ ਨੇ ਭਰੇ ਜਾ ਚੁੱਕੇ ਨੇ, ਕਿੰਨੇ ਜਿਹੜੇ?
ਅਸੀਂ ਲਗਭਗ ਖਾਦਾਂ ਦੇ ਇਕਹੱਤਰ ਸੈਂਪਲ ਭਰੇ ਆ, ਜਿਨ੍ਹਾਂ ਵਿੱਚੋਂ ਲਗਭਗ ਦਸ ਫੇਲ ਹੋ ਚੁੱਕੇ ਆ। ਇਸੇ ਤਰ੍ਹਾਂ ਬੀਜਾਂ ਦੇ ਦੋ ਸੌ ਦਸਾਂ ਵਿੱਚੋਂ ਅੱਠ ਦਸ ਸੈਂਪਲ ਸਾਡੇ ਫੇਲ ਹੋ ਚੁੱਕੇ ਆ।
ਅ, ਸਰ, ਇਹ ਅੱਗੇ ਵੀ ਮੁਹਿੰਮ ਜਿਹੜੀ ਹੈ ਜਾਰੀ ਰਹੂਗੀ, ਲ- ਲਗਾਤਾਰ ਜਿਹੜੇ ਸੈਂਪਲ ਭਰੇ ਜਾਣਗੇ?
ਦੇਖੋ, ਸਾਡਾ ਇਹ ਲਗਾਤਾਰ ਚੱਲਦਾ ਰਹੂਗਾ। ਸਾਡੇ ਮਹਿਕਮੇ ਦਾ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦਾ ਕੰਮ ਆ ਵੀ ਅਸੀਂ ਕਿਸਾਨਾਂ ਨੂੰ ਮਿਆਰੀ ਇਨਪੁਟਸ ਮੁਹੱਈਆ ਕਰਵਾਈਏ ਅਤੇ ਸਿਫਾਰਸ਼ ਕੀਤੀਆਂ ਸਿਫਾਰਸ਼ਾਂ, ਪੀਏਯੂ ਵੱਲੋਂ ਸਿਫਾਰਸ਼ ਕੀਤੀਆਂ ਜਿੰਨੀਆਂ ਵੀ ਸਿਫਾਰਸ਼ਾਂ ਨੇ, ਉਹਦੇ ਤਹਿਤ ਕਿਸਾਨਾਂ ਨੂੰ ਵੱਧ ਤੋਂ ਵੱਧ ਕੈਂਪ ਲਾ ਕੇ ਜਾਣਕਾਰੀ ਦਈਏ ਤਾਂ ਕਿ ਕਿਸਾਨਾਂ ਦਾ ਜਿਹੜਾ ਆਰਥਿਕ ਤੌਰ ਤੇ ਨੁਕਸਾਨ ਤੋਂ ਕਿਸਾਨਾਂ ਨੂੰ ਬਚਾਇਆ ਜਾ ਸਕੇ।
ਅ, ਸਰ, ਹੁਣ ਜਿਹੜੀਆਂ ਬਰਸਾਤਾਂ ਵੀ ਹੋ ਰਹੀਆਂ ਨੇ ਤੇ ਝੋਨੇ ਦੀ ਜਿਹੜੀ ਬਿਜਾਈ ਅ, ਸ਼ੁਰੂ ਹੋਈ ਹੋਈ ਆ, ਕਿਸ ਤਰ੍ਹਾਂ ਕਿਸਾਨ ਵੀਰਾਂ ਨੂੰ ਅਪੀਲ ਕਰੋਗੇ ਕਿ ਧਰਤੀ ਹੇਠਲਾ ਪਾਣੀ ਛੱਡ ਕੇ ਜਾਂ ਫਿਰ ਜਿਹੜਾ ਨਹਿਰੀ ਪਾਣੀ ਉੱਥੇ ਪਹੁੰਚ ਚੁੱਕਿਆ ਵੀ ਉਹਨਾਂ ਦੀ ਵਰਤੋਂ?
ਦੇਖੋ, ਕਿਸਾਨ ਵੀਰਾਂ ਨੂੰ ਜਿੱਥੋਂ ਤੱਕ ਇੱਕ ਹੀ ਤਾਂ ਥੋੜ੍ਹਾ ਜਿਹਾ ਵੀ ਜ਼ਿਆਦਾਤਰ ਕਿਸਾਨ ਭਰਾਵਾਂ ਨੇ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ ਦੀ ਚੋਣ ਕਰਕੇ ਜ਼ਿਆਦਾਤਰ ਬਿਜਾਈ ਲਵਾਈ ਕਰ ਰਹੇ ਨੇ, ਜਿਸ ਨਾਲ ਬਰਸਾਤਾਂ ਵੀ ਸ਼ੁਰੂ ਹੋ ਚੁੱਕੀਆਂ। ਲਗਭਗ ਜਿਹੜੀ ਟਰਾਂਸਪਲਾਂਟਿੰਗ ਆ ਉਹ ਮੌਨਸੂਨ ਦੇ ਨੇੜੇ ਹੀ ਸ਼ੁਰੂ ਹੋ ਰਹੀ ਆ। ਪਾਣੀ ਦੀ ਤਾਂ ਕੋਈ ਇਸ ਤਰ੍ਹਾਂ ਦੀ ਲੱਗਦਾ ਵੀ ਕਿਸਾਨ ਵੀਰਾਂ ਨੂੰ ਅਸੀਂ ਕਹਿੰਦੇ ਆ ਵੀ ਜਿਹੜਾ ਪਾਣੀ ਆ ਉਹ ਸੰਜਮ ਨਾਲ ਲਾਓ, ਜ਼ਿਆਦਾ ਪਾਣੀ ਖੇਤ ਵਿੱਚ ਨਾ ਕਢਾਓ, ਅਤੇ ਜਿਹੜਾ ਤੁਸੀਂ ਚੌਦਾਂ ਪੰਦਰਾਂ ਦਿਨਾਂ ਬਾਅਦ ਪਾਣੀ ਲਾਉਣਾ, ਉਹਨੂੰ ਪਹਿਲਾ ਪਾਣੀ ਜਦੋਂ ਸੋਕ ਜਜ਼ਬ ਹੋ ਜਾਵੇ ਉਸ ਤੋਂ ਦੋ ਦਿਨਾਂ ਬਾਅਦ ਅਗਲਾ ਪਾਣੀ ਲਾਓ। ਇਸੇ ਨਾਲ ਵੀ ਆਪਾਂ ਵੀਹ ਪੱਚੀ ਪਰਸੈਂਟ ਜਿਹੜਾ ਪਾਣੀ ਦੀ ਬਚਤ ਕਰ ਸਕਦੇ ਹਾਂ।
ਧੰਨਵਾਦ।
Thank.